ਆਪਣੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ। ਮੀਟਿੰਗ 'ਚ ਕਈ ਅਹਿਮ ਫੈਸਲੇ ਵੀ ਲਏ ਗਏ ਨੇ। ਆਉਣ ਵਾਲੇ ਦਿਨਾਂ 'ਚ ਪੰਜਾਬ ਸਰਕਾਰ ਖਿਲਾਫ ਹੱਲਾ ਬੋਲਣਾ ਹੈ, ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾਣੇ ਨੇ, ਉਸ ਨੂੰ ਲੈ ਕੇ ਅੱਜ ਚਰਚਾ ਕੀਤੀ ਗਈ ਹੈ।
ਕਿਹੜੀ ਕ੍ਰਿਸ਼ਨ ਵਾਲੇ? ਅੱਛਾ,
ਕਿਸ ਤਰ੍ਹਾਂ ਦੀਆਂ ਡਿਊਟੀਆਂ ਨੇ ਜਿਹੜੀਆਂ ਉਹ ਲਗਾਈਆਂ ਗਈਆਂ ਨੇ।
ਚੱਲ ਕੋਈ ਨਹੀਂ, ਆ ਜਾਓ ਫਿਰ,
ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਆ ਜਾਓ।
ਹਾਂਜੀ ਪ੍ਰਧਾਨ ਜੀ, ਕੀ ਚਰਚਾ ਕੀਤੀ ਗਈ ਹੈ? ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਪੰਜਾਬ ਸਰਕਾਰ ਦੇ ਖਿਲਾਫ ਐਲਾਨ ਕੀਤਾ ਗਿਆ ਹੈਗਾ, ਪੰਜਾਬ ਦੇ ਐਮਐਲਏ ਜਿਹੜੇ ਉਹਨਾਂ ਵਿਧਾਨ ਉਹਨਾਂ ਦੇ ਦਰਵਾਜ਼ਿਆਂ ਅੱਗੇ ਰੋਸ ਪ੍ਰਦਰਸ਼ਨ ਕੀਤੇ, ਕਿਸ ਤਰ੍ਹਾਂ ਦੀ ਅੱਜ ਸਟ੍ਰੈਟਜੀ ਹੈ ਤੁਸੀਂ ਬਣਾਈ ਹੈ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬਠਿੰਡੇ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ, ਸਾਰੇ ਆਗੂ ਸਾਹਿਬਾਨ ਨਾਲ ਅੱਜ ਅਸੀਂ ਮੀਟਿੰਗ ਕੀਤੀ ਹੈ ਇੱਥੇ, ਜਿਸ ਤਹਿਤ ਅਸੀਂ ਜਿੰਨੇ ਵੀ ਆਪਣੇ ਬਠਿੰਡੇ ਜ਼ਿਲ੍ਹੇ 'ਚ ਵਿਧਾਇਕ ਪੈਂਦੇ ਆ, ਉਹਨਾਂ ਦਾ ਸਾਰਿਆਂ ਦਾ ਅਸੀਂ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਘਿਰਾਓ ਕਰਾਂਗੇ ਜਾਂ ਮੰਨ ਲਓ ਪ੍ਰਦਰਸ਼ਨ ਕਰਾਂਗੇ, ਚੇਤਾਵਨੀ ਪੱਤਰ ਦੇਵਾਂਗੇ। ਜੋ ਮੁੱਖ ਮੰਤਰੀ ਨੇ ਸਾਨੂੰ ਪੰਜ ਮਾਰਚ ਨੂੰ ਜਗ੍ਹਾ ਨਹੀਂ ਦਿੱਤੀ, ਉਸ ਦੇ ਰੋਸ ਵਜੋਂ ਦੇਵਾਂਗੇ। ਅਸੀਂ ਇੱਕ ਸ਼ਾਂਤਮਈ ਪ੍ਰੋਗਰਾਮ ਕਰਨਾ ਚਾਹੁੰਦੇ ਸੀ, ਚੰਡੀਗੜ੍ਹ ਇੱਕ ਅਲੱਗ ਜਗ੍ਹਾ ਰੱਖਣੀ ਚਾਹੁੰਦੇ ਸੀ, ਪਰ ਉਹਨਾਂ ਨੇ ਇਹੋ ਜਿਹੇ ਬਿਆਨ ਦੇ ਕੇ, ਜਾਣ ਕੇ ਗੁੰਮਰਾਹ ਕਰਨ ਬਿਆਨ ਦੇ ਕੇ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਹਾਡਾ ਇਹ ਖੱਜਲ ਖੁਆਰੀ ਕਰਨਗੇ। ਪਰ ਜਦੋਂ ਕਿ ਸਾਡੀ ਮਨਸ਼ਾ, ਅਸੀਂ ਇੱਕ ਗਰਾਊਂਡ ਮੰਗਿਆ ਸੀ, ਉਸ ਦੇ ਵਜੋਂ ਸਾਡਾ ਭਾਵੇਂ ਇਹਨਾਂ ਨੇ ਤਾਰੂ ਪੀੜ ਕੀਤਾ, ਸੰਘਰਸ਼ ਨੂੰ ਕੀਤਾ, ਸਾਡੇ ਆਗੂ ਜੇਲ੍ਹਾਂ 'ਚ ਸੁੱਟੇ, ਗ੍ਰਿਫਤਾਰੀਆਂ ਦਿੱਤੀਆਂ, ਨਾਕੇ ਲਾਏ ਇਹਨਾਂ ਨੇ। ਉਸ ਦੇ ਵਜੋਂ ਅਸੀਂ ਹੁਣ ਵਿਧਾਇਕਾਂ ਦਾ ਘਿਰਾਓ ਜਿਹੜਾ ਦਸ ਮਾਰਚ ਨੂੰ ਕਰਨਾ, ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਅਸੀਂ ਹਰੇਕ ਐਮਐਲਏ ਦਾ ਘਿਰਾਓ ਕਰਨਾ।
ਸਰ, ਪੰਜਾਬ ਸਰਕਾਰ ਕਹਿੰਦੇ, ਮੁੱਖ ਮੰਤਰੀ ਕਹਿੰਦੇ ਜਿੱਥੇ ਜੀ ਕਰਦਾ ਕਿਸਾਨ ਬਹਿ ਜਾਂਦੇ ਆ, ਧਰਨੇ ਲਾਉਂਦੇ ਆ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ। ਉਹ ਕਹਿੰਦੇ ਧਰਨਿਆਂ ਨਾਲ ਕੋਈ ਹੱਲ ਨਹੀਂ ਹੈਗਾ ਤੁਹਾਡਾ।
ਦੇਖੋ, ਪਹਿਲੀ ਗੱਲ ਤਾਂ ਜਿਹੜਾ ਸੀ ਐਮ ਆ ਝੂਠ ਬੋਲਦਾ।
ਹੂੰ
ਆਹ ਹੁਣ ਵੀ ਜਿਹੜੀ ਇੰਨੀ ਸਖਤੀ ਕੀਤੀ ਹੈ ਇਹਨੇ, ਸਾਡਾ ਤਾਂ ਕੋਈ ਪ੍ਰੋਗਰਾਮ ਨਹੀਂ ਸੀਗਾ, ਨਾ ਤਾਂ ਅਸੀਂ ਰੇਲਾਂ ਰੋਕਣੀਆਂ ਸੀ, ਨਾ ਅਸੀਂ ਸੜਕਾਂ ਰੋਕਣੀਆਂ ਸੀ, ਨਾ ਅਸੀਂ ਪੰਜਾਬ ਬੰਦ ਕਰਨਾ ਸੀਗਾ।
ਹੂੰ ਹੂੰ
ਅਸੀਂ ਤਾਂ ਚੰਡੀਗੜ੍ਹ ਦੇ ਵਿੱਚ ਬੈਠ ਕੇ ਪੀਸਫੁੱਲ ਜਿਹੜਾ ਸੀਗਾ ਆਪਦਾ ਪ੍ਰਦਰਸ਼ਨ ਕਰਨਾ ਸੀਗਾ।
ਹੂੰ
ਉਹ ਐਸਕੇਐਮ ਭਾਰਤ ਦਾ ਸੱਦਾ ਸੀਗਾ ਕਿ ਸਾਰੀਆਂ ਰਾਜਧਾਨੀਆਂ ਦੇ ਵਿੱਚ ਬੈਠ ਕੇ ਜਿਹੜਾ ਹੈਗਾ ਆਪਾਂ ਆਪਣੀਆਂ ਮੰਗਾਂ ਨੂੰ ਉਭਾਰਨਾ ਅਤੇ ਮੰਗਾਂ ਮਨਵਾਉਣੀਆਂ।
ਹੂੰ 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 ਹੂੰ
ਉਸ ਕਰਕੇ ਚੰਡੀਗੜ੍ਹ ਦਾ ਚੌਂਤੀ ਸੈਕਟਰ ਮੰਗਿਆ ਸੀ, ਉੱਥੇ ਖੁੱਲ੍ਹਾ ਸੀਗਾ ਉਹ ਤਾਂ।
ਹੂੰ
ਪਰ ਇਹਨਾਂ ਨੇ ਰਾਤੇ ਰਾਤ ਵੱਡੇ ਸਾਡੇ ਸਾਰੇ ਕਿਸਾਨ ਆਗੂਆਂ ਦੇ ਰੇਡਾਂ ਵੀ ਕੀਤੀਆਂ, ਛਾਪੇਮਾਰੀ ਕੀਤੀ ਆ, ਕਿਸੇ ਨੂੰ ਘਰੇ 'ਚ ਬੰਦ ਕਰ ਲਿਆ, ਕਿਸੇ ਨੂੰ ਥਾਣੇ 'ਚ ਬੰਦ ਕਰਤਾ, ਕਿਸੇ ਨੂੰ ਜੇਲ੍ਹਾਂ 'ਚ ਭੇਜਤਾ। ਇਹ ਬਖਲਾਹਟ ਦੀ ਨਿਸ਼ਾਨੀ ਆ ਅਸਲ ਦੇ ਵਿੱਚ।
ਹੂੰ
ਇਹ ਜਿਹੜਾ ਪਹਿਲਾਂ ਆਪ ਵਿਅੰਗ ਕੱਸਦਾ ਹੁੰਦਾ ਸੀਗਾ ਵੀ ਗਰਮਾ ਗਰਮ ਕੁਲਫੀ ਲੈ ਲਓ ਜਾਂ ਮਿੱਠੀਆਂ ਮਿਰਚਾਂ ਲੈ ਲਓ, ਹੁਣ ਕਿੱਧਰ ਗਈਆਂ ਉਹਦੀਆਂ ਸਾਰੀਆਂ? ਇਸ ਕਰਕੇ ਇਹ ਸਾਨੂੰ ਜੋ ਕੇ ਦੇਖਦਾ ਸੀਗਾ।
ਹੂੰ
ਉਹ ਸਾਡੇ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਇਹਦਾ ਭੁਲੇਖਾ ਤੋੜਤਾ ਅਤੇ ਜਿੰਨੇ ਵੀ ਸਾਡੀਆਂ ਪੱਕੀਆਂ ਫੋਰਸਾਂ ਸੀ ਉਹ ਸੜਕਾਂ 'ਤੇ ਨਿਕਲ ਗਈਆਂ।
ਹੂੰ
ਕਿਸੇ ਵੀ ਰਾਹਗੀਰ ਨੂੰ ਪਰੇਸ਼ਾਨ ਨਹੀਂ ਕੀਤਾ, ਪਾਸੇ ਬੈਠ ਕੇ ਜਿਹੜਾ ਸੀਗਾ ਅਸੀਂ ਸਾਰੇ ਪ੍ਰਦਰਸ਼ਨ ਕੀਤੇ ਆ। ਹੁਣ ਵੀ ਜਿਹੜੀ ਅਸੀਂ ਅੱਜ ਮੀਟਿੰਗ ਲਾਈ ਆ, ਉਹ ਇਸੇ ਕਰਕੇ ਲਾਈ ਆ ਕਿ ਇਹਨਾਂ ਦਾ ਝੂਠ ਦੇ ਪਲੰਦੇ ਇਹਨਾਂ ਦੇ ਬਾਰਾਂ ਦੇ ਵਿੱਚ ਜਾ ਕੇ ਅਸੀਂ ਖੋਲ੍ਹਣੇ ਆ, ਲੋਕਾਂ ਨੂੰ ਦੱਸਣਾ ਕਿ ਅਸੀਂ ਕੋਈ ਸੜਕਾਂ ਨਹੀਂ ਰੋਕਦੇ ਸੀ, ਕੁਛ ਨਹੀਂ ਸੀਗੇ, ਇਹ ਝੂਠ ਬੋਲਿਆ ਇਹਨਾਂ ਨੇ। ਇਸ ਕਰਕੇ ਉਹਨਾਂ ਦੇ ਬਾਰਾਂ ਦੇ ਵਿੱਚ ਪਰਸੋਂ ਦਸ ਤਰੀਕ ਨੂੰ ਅਸੀਂ ਸਾਰੇ ਜਾਵਾਂਗੇ, ਧਰਨੇ ਲਾਵਾਂਗੇ ਅਤੇ ਚਾਰ ਪੰਜ ਘੰਟੇ ਬੈਠ ਕੇ ਸਾਰੇ ਮਤਲਬ ਲੋਕਾਂ ਨੂੰ ਅਸੀਂ ਦੱਸਾਂਗੇ ਕਿ ਜਿਹੜੇ ਆਮ ਲੋਕਾਂ ਦੀ ਵੀ ਮੰਗ ਆ ਕਿ ਇਹਨਾਂ ਦੇ ਬਾਰਾਂ ਦੇ ਵਿੱਚ ਜਾਓ। ਇਸ ਕਰਕੇ ਇਹਨਾਂ ਦੇ ਬਾਰਾਂ ਦੇ ਵਿੱਚ ਅਸੀਂ ਜਾ ਰਹੇ ਹਾਂ ਅਤੇ ਅਗਲਾ ਪ੍ਰੋਗਰਾਮ ਜਦੋਂ ਐਸਕੇਐਮ ਨੇ ਲਾ ਕੇ ਅਤੇ ਭੁਲੇਖਾ ਇਹਦਾ ਤੋੜਤਾ ਵੀ ਇਹ ਦਬਾ ਲੈਣਗੇ ਕਿਸਾਨਾਂ ਨੂੰ, ਜੇ ਕਿਸਾਨਾਂ ਨੂੰ ਦਬਾ ਲਿਆ ਮਗਰ ਫਿਰਕਾ ਕਿਹੜਾ ਰਹੂਗਾ? ਇਸ ਕਰਕੇ ਸਾਡੇ ਸਾਰੇ ਵਰਕਰਾਂ ਦੇ ਆਗੂਆਂ ਦੇ ਹੌਸਲੇ ਬੁਲੰਦ ਆ। ਆਉਣ ਵਾਲੇ ਸਮੇਂ 'ਚ ਤਿੱਖਾ ਸੰਘਰਸ਼ ਦਾ ਜਿਹੜਾ ਹੈਗਾ ਐਸਕੇਐਮ ਵੱਲੋਂ ਐਲਾਨ ਹੋਊਗਾ।
ਤਿੱਖਾ ਸੰਘਰਸ਼ ਕੀਤਾ ਜਾਵੇ। ਇਸ ਵਾਰ ਜਿਹੜਾ ਸੰਘਰਸ਼ ਕਰਨਾ ਸੀਗਾ, ਬੇਸ਼ੱਕ ਬੀਬੀਆਂ ਹੋਣ, ਬੇਸ਼ੱਕ ਕਿਸਾਨ ਆਗੂ ਹੋਣ, ਜੇਲ੍ਹਾਂ 'ਚ ਡੱਕੇ ਗਏ। ਇੱਕ ਪਾਸੇ ਜਦੋਂ ਤੁਸੀਂ ਦਿੱਲੀ ਜਾਂਦੇ ਸੀ, ਮੁੱਖ ਮੰਤਰੀ ਦਾ ਬਿਆਨ ਸੀ ਵੀ ਰੋਕਣਾ ਨਹੀਂ ਚਾਹੀਦਾ, ਹਰਿਆਣਾ ਸਰਕਾਰ ਦੇ ਖਿਲਾਫ ਉਹਨਾਂ ਦੇ ਬਿਆਨ ਆਉਂਦੇ ਰਹੇ, ਦਿੱਲੀ ਸਰਕਾਰ ਦੇ ਖਿਲਾਫ ਉਹਦੇ ਤੇ, ਹੁਣ ਖੁਦ ਇਹਨਾਂ ਨੂੰ ਕਿਸਾਨਾਂ ਨੂੰ ਜਿਹੜਾ ਰੋਕਿਆ ਹੈਗਾ, ਕਿਵੇਂ ਦੇਖਦੇ ਹੋ ਸਾਰੇ ਨੂੰ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਜਿਹੜਾ ਮੁੱਖ ਮੰਤਰੀ ਦਾ ਬਿਆਨ ਹੈ, ਉਹ ਕਿਸੇ ਇੱਕਦਮ ਬਿਆਨ ਨਹੀਂ ਆਇਆ, ਉਹਦੇ ਪਿੱਛੇ ਉਹ ਪੋਲੀਟੀਕਲ ਬਿਆਨ ਹੈ, ਉਹਦੇ ਪਿੱਛੇ ਇੱਕ ਡਿਜ਼ਾਈਨ ਹੈ। ਜਿਹੜਾ ਦਿੱਲੀ ਹਾਰ ਤੋਂ ਬਾਅਦ ਇਹ ਦਬੇ ਹੋਏ ਸੀ, ਬੈਕਫੁੱਟ ਤੇ ਚਲੇ ਗਏ ਸੀ। ਇਹਨਾਂ ਨੇ ਤੁਹਾਡੇ ਸਾਹਮਣੇ ਤਿੰਨ ਗੱਲਾਂ ਕੀਤੀਆਂ ਨੇ। ਇੱਕ ਪਾਸੇ ਤਾਂ ਇਹਨਾਂ ਦੇ ਮੰਤਰੀ ਤੇ ਐਮ ਐਲ ਏ ਤੇ ਨਾਲ ਇੱਕ ਇੱਕ ਦਿੱਲੀ ਟੀਮ ਦੇ ਬੰਦੇ ਲਾ ਕੇ, ਅਫਸਰਾਂ ਤੋਂ ਗਲ 'ਚ ਅੰਗੂਠਾ ਦੇ ਕੇ ਇਹ ਭ੍ਰਿਸ਼ਟਾਚਾਰ ਕਰਵਾ ਰਹੇ ਆ ਤੇ ਪੈਸੇ ਇਕੱਠੇ ਕਰ ਰਹੇ ਆ। ਦੂਜੇ ਪਾਸੇ ਇਹਨਾਂ ਨੇ ਤਿੰਨ ਕੰਮ ਕੀਤੇ ਉਸੇ ਦਿਨ ਪੰਜਾਬ ਦੇ ਵਿੱਚ, ਜਿਹੜੇ ਵਾਅਦਿਆਂ ਤੇ ਆਏ ਸੀ, ਭ੍ਰਿਸ਼ਟਾਚਾਰ ਰੋਕਾਂਗੇ, ਨਸ਼ਾ ਰੋਕਾਂਗੇ ਤੇ ਕਿਸਾਨਾਂ ਦੀ ਮਤਲਬ ਕਿ ਧਰਨਿਆਂ ਦੇ ਵਿੱਚ ਬਹਿੰਦਾ ਸੀ ਜਾਂ ਪ੍ਰਚਾਰ ਕਰਦਾ ਸੀ, ਉਹ ਤਿੰਨੇ ਗੱਲਾਂ ਇਹਨੇ ਸਾਹਮਣੇ ਆਈਆਂ, ਕਿਉਂਕਿ ਡਿਜ਼ਾਈਨ ਬਣਾਇਆ ਪੋਲੀਟੀਕਲ। ਇਹਨੇ ਭ੍ਰਿਸ਼ਟਾਚਾਰ ਦੇ ਨਾਂ ਤੇ ਮਤਲਬ ਤਹਿਸੀਲਦਾਰਾਂ ਨੂੰ ਧਮਕੀਆਂ ਦਿੱਤੀਆਂ, ਲੋਕਾਂ 'ਚ ਹੀਰੋ ਬਣਨ ਦੀ ਕੋਸ਼ਿਸ਼ ਕੀਤੀ। ਤਹਿਸੀਲਦਾਰ ਪੈਸੇ ਇਕੱਠਾ ਕਰਕੇ ਕਿਹਨੂੰ ਦਿੰਦੇ ਆ? ਉਹ ਖੁਦ ਇਹਨਾਂ ਨੂੰ ਦੇ ਰਹੇ ਆ। ਨੰਬਰ ਦੋ, ਨਸ਼ੇ ਦੇ ਨਾਂ ਤੇ ਇਹਨਾਂ ਨੇ ਵੱਡੀਆਂ ਮੁਹਿੰਮਾਂ ਚਲਾਈਆਂ, ਤਿੰਨ ਸਾਲ ਹੋ ਗਏ ਇਹ ਨਸ਼ੇ ਦਾ ਹਿੱਸਾ ਲੈ ਰਹੇ ਆ ਜਿਵੇਂ ਦੂਜੇ ਲੈਂਦੇ ਸੀ, ਉਹਦੇ ਤੇ ਡਰਾਮਾ ਕੀਤਾ ਇਹਨਾਂ ਨੇ। ਇਸੇ ਤਰ੍ਹਾਂ ਕਿਸਾਨਾਂ ਨੂੰ ਬਦਨਾਮ ਕਰਨ ਦੀ ਖਾਤਰ ਖੁਦ ਇਹ ਕਹਿੰਦਾ ਸੀ, ਉਹਦੀਆਂ ਵੀਡੀਓ ਚੱਕੋ ਪੁਰਾਣੀਆਂ, ਕਿਸਾਨਾਂ ਦੇ ਮਾਮਲੇ ਦੇ ਵਿੱਚ ਇਹਨੇ ਜਾਣਬੁੱਝ ਕੇ ਬਦਨਾਮ ਕਰਕੇ ਜਿਹੜਾ ਬੀਜੇਪੀ ਦਾ ਪੋਲੀਟੀਕਲ ਡਿਜ਼ਾਈਨ ਹੈ ਉਸ ਨੂੰ ਅਡਾਪਟ ਕਰਕੇ ਇਹਨੇ ਕਿਸਾਨ ਵਰਸਸ ਅਦਰ ਜਾਤਾਂ, ਜਿਵੇਂ ਜੱਟ ਵਰਸਸ ਐਸ ਸੀ ਬੀ ਸੀ, ਉਹ ਬਣਾਉਣ ਦੀ, ਧਰੂਵੀਕਰਨ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਹੈ। ਤੇ ਕਿਉਂਕਿ ਇਹਨਾਂ ਦੀ ਜ਼ਮੀਨ ਹੈ ਜਿਹੜੀ ਉਹ ਬਿਲਕੁਲ ਸਾਰੇ ਪੰਜਾਬ ਦੇ ਵਿੱਚ ਸਾਰੇ ਵਰਗਾਂ 'ਚ ਖਿਸਕ ਚੁੱਕੀ ਹੈ। ਤੇ ਇਹਨਾਂ ਨੇ, ਮੈਂ ਇਹ ਕਹਿਣਾ ਵੀ ਕਿਸਾਨ ਤਾਂ ਧਰਨੇ ਲਾਉਂਦੇ ਆ, ਮਜ਼ਦੂਰ ਜਥੇਬੰਦੀਆਂ ਸੱਤ ਜਿਹੜੀਆਂ ਪੰਜਾਬ 'ਚ ਗੱਲ ਮਤਲਬ ਐਜੀਟੇਸ਼ਨ ਚਲਾਉਂਦੀਆਂ, ਉਹਨਾਂ ਨੂੰ ਇਹਨੇ ਪੰਦਰਾਂ ਵਾਰ ਮੀਟਿੰਗ ਰੱਖ ਕੇ ਕੈਂਸਲ ਕਰਤੀ। ਵਿਦਿਆਰਥੀਆਂ ਨੂੰ ਕੀ ਦਿੱਤਾ ਇਹਨੇ? ਬੇਰੁਜ਼ਗਾਰਾਂ ਨੂੰ ਕੀ ਦਿੱਤਾ ਇਹਨੇ? ਔਰਤਾਂ ਨੂੰ ਹਜ਼ਾਰ ਰੁਪਏ ਦੇਣਾ ਸੀ, ਗਿਆਰਾਂ ਸੌ ਬੋਲ ਗਿਆ ਦੁਬਾਰੇ, ਕੀ ਦਿੱਤਾ ਇਹਨੇ? ਹਰ ਵਰਗ ਨੂੰ ਇਹਨੇ ਨਿਰਾਸ਼ ਕੀਤਾ। ਇਹ ਆਪਦੀ ਕਮਜ਼ੋਰੀ ਲੁਕਾਉਣ ਦੀ ਖਾਤਰ ਇਹ ਪੋਲੀਟੀਕਲ ਡਿਜ਼ਾਈਨ ਹੈ, ਅਸੀਂ ਇਹ ਸਮਝਦੇ ਹਾਂ। ਤੇ ਕਿਸਾਨਾਂ ਨੂੰ ਅਸੀਂ ਚੌਂਤੀ ਸੈਕਟਰ ਦੀ ਮੰਗ ਕੀਤੀ ਸੀ ਬਕਾਇਦਾ ਲਿਖਤੀ ਤੌਰ ਤੇ, ਪਰ ਉਹਦੀ ਦੇਣ ਦੀ ਬਜਾਏ ਇਹਨੇ ਥਾਂ ਥਾਂ ਰੋਕਿਆ, ਸੜਕਾਂ ਖੁਦ ਰੋਕੀਆਂ ਇਹਨਾਂ ਨੇ, ਅਸੀਂ ਸੜਕ ਨਹੀਂ ਰੋਕੀ। ਤੇ ਹੁਣ ਅਸੀਂ ਇਹਨਾਂ ਲੋਕਾਂ ਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਮੈਂ ਤੁਹਾਨੂੰ ਗਿਣਾ ਰਿਹਾ, ਇਸ ਤੋਂ ਹੋਰ ਜ਼ਿਆਦਾ ਨੇ, ਮਤਲਬ ਸਮਾਂ ਘੱਟ ਆ, ਮੈਂ ਇੰਨਾ ਆਪਾਂ ਕਹਿ ਨਹੀਂ ਸਕਦੇ।
ਅਠਾਰਾਂ।
ਉਹ ਸਾਰੀਆਂ ਅਸੀਂ ਦਸ ਤਰੀਕ ਨੂੰ ਮਤਲਬ ਸੰਯੁਕਤ ਕਿਸਾਨ ਮੋਰਚਾ ਵਿਧਾਇਕਾਂ ਦੇ ਬਾਰਾਂ ਮੂਹਰੇ ਜਾ ਕੇ ਨੰਗੇ ਕਰਾਂਗੇ। ਥਾਂ ਥਾਂ ਤੇ ਰਿਸ਼ਵਤਾਂ ਲਈ ਜਾਂਦੇ, ਥਾਂ ਥਾਂ ਤੇ ਨਸ਼ੇ ਵਿਕਾਈ ਜਾਂਦੇ ਆ, ਕੋਈ ਰੁਜ਼ਗਾਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕਿਸਾਨਾਂ ਨੂੰ ਉਲਟਾ ਕਹਿੰਦੇ ਧਰਨੇ ਲਾਉਂਦੇ। ਬਾਕੀ ਜਿੱਥੋਂ ਤੱਕ ਮੰਗਾਂ ਦੀ ਗੱਲ ਹੈ, ਅਠਾਰਾਂ ਮੰਗਾਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਇਹ ਅਠਾਰਾਂ ਮੰਗਾਂ ਇਹਨੇ ਮੰਨੀਆਂ, ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਤੇ ਹੁਣ ਤੁਹਾਡੇ ਸਾਹਮਣੇ ਤੁਸੀਂ ਦੇਖ ਲਿਓ, ਆਉਣ ਵਾਲੇ ਦਿਨਾਂ 'ਚ ਸਰਕਾਰ ਨੇ ਮੀਟਿੰਗ ਫੇਰ ਦੇਣੀ ਹੈ, ਗੋਡਿਆਂ ਪਰਨੇ ਅਸੀਂ ਲਿਆਵਾਂਗੇ ਤੇ ਉਸ ਮੀਟਿੰਗ 'ਚ ਇਹੀ ਮੰਗਾਂ ਜਿਹੜੀਆਂ ਉਹ ਸਵੀਕਾਰ ਕਰੂਗਾ ਮੁੱਖ ਮੰਤਰੀ, ਜਿਹੜਾ ਮੈਂ ਦਾਅਵੇ ਨਾਲ ਕਹਿਣਾ। ਧੰਨਵਾਦ।
ਬਿਲਕੁਲ, ਇਹ ਸਨ ਕਿਸਾਨ ਆਗੂ।